ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਹਾਂ ਜੀ ਰੱਖੜੀਆਂ ਲੈਣ, ਕਿਉਂਕਿ ਭਰਾ ਨੂੰ ਆਸਟ੍ਰੇਲੀਆ ਦੇ ਵਿੱਚ ਆਪਾਂ ਨੇ ਰੱਖੜੀਆਂ ਭੇਜਣੀਆਂ ਨੇ। ਤੇ ਦੇਖਿਓ ਬਚਾ ਕੇ। ਤੇ ਆਪਾਂ ਰੱਖੜੀਆਂ ਭੇਜਣੀਆਂ ਨੇ, ਆਪਾਂ ਚੱਲੇ ਹਾਂ ਜੀ ਰੱਖੜੀਆਂ ਲੈਣ ਤੇ ਫਿਰ ਆਪਾਂ ਕਰਕੇ ਆਵਾਂਗੇ ਜੀ ਪੋਸਟ ਉਹਨਾਂ ਨੂੰ। ਦੇਖਿਓ ਮੋਟਰਸਾਈਕਲ ਖੜਾ ਕੋਲੇ। ਪਹਿਲਾਂ ਇਹਨੂੰ ਪਰੇ ਕਰ ਦਿੰਦੇ ਤਾਂ। ਹੁਣ ਆਪਾਂ ਰੱਖੜੀਆਂ ਲੈ ਕੇ ਫਿਰ ਪੋਸਟ ਆਫਿਸ ਚੱਲਾਂਗੇ ਤੇ ਫਿਰ ਉਹਨਾਂ ਨੂੰ ਆਪਾਂ ਪੋਸਟ ਕਰ ਦਾਂਗੇ। ਬੱਚਿਆਂ ਦੀ ਯਾਦ ਤਾਂ ਬਹੁਤ ਆਉਂਦੀ ਆ, ਕਿਉਂਕਿ ਪਿਛਲੇ ਸਾਲ ਅਸੀਂ ਸਾਰੇ ਭੈਣ ਭਾਈ ਉੱਥੇ ਇਕੱਠੇ ਸੀਗੇ, ਐਤਕੀ ਆਪਾਂ ਹੋ ਗਏ ਆ ਵੱਖੋ ਵੱਖਰੇ ਤੇ ਯਾਦਾਂ ਬਹੁਤ ਆਉਂਦੀਆਂ ਨੇ। ਗੇਟ ਲਾਉਣਾ ਤੇ ਅੰਦਰ ਹੀ ਹੈ ਮੈਨੂੰ ਲੱਗਦਾ। ਤੇ ਬੱਚਿਆਂ ਦੀਆਂ ਯਾਦਾਂ ਬਹੁਤ ਆਉਂਦੀਆਂ ਨੇ, ਕਿਉਂਕਿ ਬੱਚੇ ਬਹੁਤ ਮਿਸ ਕਰਦੇ ਨੇ, ਕਹਿੰਦੇ ਭੂਆ ਜੀ ਅਸੀਂ ਤੁਹਾਨੂੰ ਬਹੁਤ ਮਿਸ ਕਰਦੇ ਹਾਂ। ਭਤੀਜੀ ਮੇਰੀ ਤੇ ਭਤੀਜਾ ਛੋਟਾ ਅਜੇ, ਉਹ ਵੀ ਕਹਿ ਦਿੰਦਾ ਵੀ ਮਿਸ ਕਰਦੇ ਆ, ਹਨਾ, ਬੋਲਦਾ ਹੈ ਤਾਂ, ਤੇ ਬਹੁਤ ਮਿਸ ਕਰਦੇ ਆ। ਤੇ ਮੇਰਾ ਵੀ ਦਿਲ ਨਹੀਂ ਲੱਗਦਾ, ਮੇਰਾ ਵੀ ਜੀਅ ਕਰਦਾ ਮੈਂ ਕਦ ਉੱਡ ਕੇ ਉਹਨਾਂ ਕੋਲੇ ਚਲੇ ਜਾਵਾਂ, ਪਰ ਹੁਣ ਥੋੜ੍ਹੀਆਂ ਘਰ ਦੀਆਂ ਮਜਬੂਰੀਆਂ ਨੇ, ਕਿਉਂਕਿ ਘਰ ਦੇਖੋ ਅੱਧ ਵਿਚਾਲਾ ਪਿਆ ਸਾਰਾ ਕੰਮ, ਗੇਟ ਲੱਗਣੇ ਆ ਉੱਥੇ ਅਜੇ। ਬਸ ਸਾਡੀ ਘੋਲ ਆ ਗਰਮੀ ਕਰਕੇ। ਚਲ ਕੁਛ ਅਸੀਂ ਥੋੜ੍ਹਾ ਚਿਰ ਰਹਿਣਾ ਇੱਥੇ ਤੇ ਫਿਰ ਅਸੀਂ ਜਾਵਾਂਗੇ ਉਹਨਾਂ ਕੋਲੇ। ਚਲੋ ਜੀ, ਆਪਣਿਆਂ ਦੀਆਂ ਯਾਦਾਂ ਤਾਂ ਹੈ ਨਾ ਆਉਂਦੀਆਂ ਹੀ ਹੁੰਦੀਆਂ ਨੇ। ਤੇ ਲਓ ਜੀ, ਆਪਾਂ ਖੋਲ੍ਹਦੇ ਹਾਂ ਹੁਣ ਗੇਟ। ਸੱਚੀ ਮੇਰਾ ਦਿਲ ਨਹੀਂ ਲੱਗਦਾ ਉਹਨਾਂ ਬਿਨਾਂ, ਸੱਚੀ ਮੇਰਾ ਬੱਚਿਆਂ ਬਿਨਾਂ ਦਿਲ ਨਹੀਂ ਲੱਗਦਾ ਹੈਗਾ, ਸਾਰਿਆਂ ਬਿਨਾਂ ਹੀ। ਤੇ ਪਿਛਲੇ ਸਾਲ ਅਸੀਂ ਸਾਰਾ ਪਰਿਵਾਰ ਇਕੱਠੇ ਸੀਗੇ ਉੱਥੇ, ਸਾਰੇ ਜਣੇ ਅਸੀਂ ਐਡੀਲੇਡ ਤੋਂ ਆਏ ਸੀ, ਪਾਠ ਕਰਵਾਇਆ ਸੀ, ਸਾਰੇ ਜਣੇ ਅਸੀਂ ਇਕੱਠੇ ਸੀ। ਇਸ ਵਾਰ ਸੱਚੀ ਦਿਲ ਨਹੀਂ ਲੱਗਦਾ।
ਸਿੰਪਲ ਜੀ ਮਤਲਬ ਹੋਵੇ, ਥੋੜੀ ਜਿਹੀ ਫੈਂਸੀ ਜਿਹੀ ਵੀ ਹੋਵੇ ਤੇ ਸਿੰਪਲ ਜਿਹੀ ਵੀ ਹੋਵੇ ਨਾ।
ਸਾਰੀਆਂ ਉਦਾਂ ਹੀ ਨੇ, ਆ ਦੇਖੋ, ਜਿਹੜੀ ਤੁਹਾਨੂੰ ਪਸੰਦ ਆਈ ਉਹ ਕੱਢ ਲਿਓ।
ਬੱਚਿਆਂ ਵਾਲੀ ਨਹੀਂ ਹੈ ਕੋਈ ਬੱਚਿਆਂ ਵਾਲੀ?
ਬੱਚਿਆਂ ਵਾਲੀ ਦੀਦੀ ਉੱਧਰ ਆ। ਵੱਡਿਆਂ ਵਾਲੀ ਲੈਣੀ ਆ, ਉਹ ਦੇਖ ਲਓ।
ਕੀ ਕਹਿੰਦੇ ਹੋ?
ਆਹ ਕੱਢ ਦਿਓ।
ਹਾਂਜੀ, ਕਿਹੜੇ ਵਾਲੇ ਜੀ?
ਆਹ ਕੱਢ ਦਿਓ ਇੱਕ ਤਾਂ।
ਆਹ ਵਾਲਾ?
ਹਾਂ, ਕੱਢ ਦਿਓ।
ਕਿੰਨੇ? ਇੱਕ ਆ?
ਪੰਜ ਲੈਣੀਆਂ ਨੇ ਆਪਾਂ ਨੇ।
ਇਹਦੇ ਨਾਲ ਦੇ?
ਤਿੰਨ ਆਹ ਹੋ ਗਏ ਹਨਾ।
ਇੱਕ ਆਹ।
ਆਹ ਰਹਿਣ ਦਿਓ। ਇੱਕ ਸਿੰਪਲ ਨਹੀਂ ਹੁੰਦੇ, ਸਿੰਪਲ ਜੇ ਹੋਰ ਤਾਂ ਅੱਗੇ ਜਿਹੜੀ?
ਆ ਜਾਓ ਉੱਥੇ।
ਹੈਂ?
ਦਿਖਾ ਦਿੰਦੇ ਨੇ। ਇਹ ਜੋ ਦੋ ਹੋਰ ਦੱਸ ਦਿਓ ਕਿਹੜੇ ਕੱਢ ਦੋਗੇ। ਆਹ ਦੇਖੋ।
ਨਹੀਂ, ਉਹ ਲੈ ਲੈਣੇ ਬੱਚਿਆਂ ਵਾਲੀਆਂ ਉੱਧਰ।
ਠੀਕ ਹੈ ਜੀ।
ਬੱਚਿਆਂ ਵਾਲੀਆਂ ਰੱਖੜੀਆਂ।
ਡਾਈਪਰ ਕਿਆ ਛੋਟੀ?
ਡਾਈਪਰ।
ਡਾਈਪਰ ਡਬਲ ਐਕਸਲ ਦਾ ਹੈਗਾ, ਟ੍ਰਿਪਲ ਐਕਸਲ ਨਹੀਂ ਹੈਗਾ। ਕਿੰਨੇ ਕਿੰਨੇ ਵਾਲਾ ਆ? ਦੇਖੋ ਵੀਰੇ, ਹੋ ਜਾਓ ਅੱਗੇ ਮਾੜੇ, ਆ ਜਾਓ, ਆ ਜਾਓ।
ਕਿੰਨੇ ਕੁ ਸਾਲ ਦਾ ਬੱਚਾ ਜੀ?
ਤਿੰਨ ਕੁ ਸਾਲ ਦਾ, ਢਾਈ ਤਿੰਨ ਸਾਲ ਦਾ, ਹਾਂ।
ਲਓ ਦੇਖਿਓ, ਹਰ ਜੀ ਹੋਰ ਉੱਥੇ ਡੱਬੇ ਹੋਰ ਲੱਗਣਗੇ ਬਹੁਤ।
ਅੱਛਾ। ਇਹਦੇ ਆਹ- ਇਹਦੇ ਵਿੱਚ ਦਿਖਾ ਦਿਓ ਇਦਾਂ ਦੀ। ਇਹ ਵਿੱਚ ਸੈੱਲ ਹੈ ਇਹਦੇ ਵਿੱਚ?
ਲਾਈਟ ਵਾਲੀ ਨਾ ਸੈੱਲ ਪੈਂਦੇ ਨੇ, ਕਾਫੀ ਟਾਈਮ ਕੱਢ ਦਿੰਦੇ। ਇੱਕ ਆ ਬ੍ਰੈਸਲੇਟ ਆ ਪੈਂਦੇ ਹੁਣ ਬੱਚਿਆਂ ਦੇ।
ਇਹਦਾ ਘੜੀ ਜਿਹੀ ਵਾਲੀ ਦੇ ਦਿਓ।
ਆਪ ਦੇਖੋ ਕਿੱਦਾਂ ਦਾ ਚਾਹੀਦਾ ਹੈ। ਇੱਕ ਟੋਕਰੀ ਦੇ ਮਧੂ, ਆਹ ਤੁਹਾਡਾ
ਇਹ ਵੀ ਰੈਪ ਕਰਨਾ।
ਆਹ ਰੱਖ ਲਓ।
ਆ ਗਿਆ ਪਸੰਦ ਕੋਈ? ਟਰੈਕਟਰ ਤੇ ਲੈਣਾ, ਇੱਥੋਂ ਆਵਾਜ਼ ਮਾਰ ਦੇ, ਛੱਡ ਦੇਣਗੇ ਉਹ। ਮੰਗੀ ਨੂੰ ਕਹਦੇ ਬਿੱਲਾ ਖੜਾ।
ਕਲਰਿੰਗ ਵਾਲੇ ਹੋਣਗੇ ਚਮਕ ਵਾਲੀ ਕਿੱਟ ਵੱਡੀ, ਉਹ ਕੱਢ ਕੇ ਦਿਖਾਓ, ਪਤਾ ਲੱਗੇ।
ਸਹੀ ਹੈ ਜੀ। ਇਹ ਤਾਂ ਖੁੰਦਾ ਪੁੱਤ ਇਹਦਾ ਏਦਾਂ ਕਿ ਵੜਦਾ ਇਹਨੂੰ।
ਇਹਦਾ ਹੀ ਆ, ਕੱਟ ਦੋ, ਸੋਹਣਾ ਨਹੀਂ ਲੱਗਦਾ।
ਇਹਦਾ ਹੀ ਆ, ਨਾ ਨਾ ਇਹਦਾ ਹੀ ਹੈ। ਆ ਗਿਆ ਆਪੇ, ਆ ਗਿਆ ਆਪੇ।
ਕੱਟ ਹੀ ਦੋ, ਮੈਂ ਤਾਂ ਕਹਿੰਦੀ ਹਾਂ ਤਾਂ ਵਧੀਆ ਨਹੀਂ ਲੱਗਦਾ।
ਇਹਦੇ ਕਰਕੇ ਤਾਂ ਜੰਮੂ ਕੌਣ ਜਿਹਾ ਬੰਦਾ ਹੈ। ਹੁਣ ਠੀਕ ਹੈ। ਆ ਜਾਓ, ਆ ਜਾਓ ਫਟਾਫਟ ਆਓ ਫਿਰ, ਤੁਸੀਂ ਵੀ ਫਟਾਫਟ ਆਓ ਇੱਧਰ। ਮਧੂ ਆਪ ਤੱਕ ਸ਼ਾਇਦ ਇਹਨਾਂ ਨੂੰ ਕਲਰ ਕਿੱਟ ਵੀ ਲਾ ਕੇ ਦਿਖਾਉਂਦੇ। ਹਾਂ, ਉਹ ਉਹਦੇ ਮਗਰ ਲੱਗੀ ਹੋਈ ਦੇਖੀ ਹੈਗੀ ਆ।
ਉਹ ਲਿਫਾਫਾ ਜਿਹਾ ਵੀ ਲੈ ਲਓ।
ਇੱਕ ਨਾ ਇਹਨੂੰ ਤਾਂ ਕਲਰ ਕਿੱਟਾਂ ਨੇ ਪੈਕਟ ਚੋਂ ਵੀ ਛੱਡਦੀ ਗਾ ਡੂਮ ਦੀਆਂ। ਹਾਂ, ਕਹਿਦੀ ਆ ਗਿਆ।
ਬਸ ਆ ਲੈ ਲੈਣੇ। ਆਹ ਦੇ ਦੇ ਵੀਰੇ ਬਸ।
ਬਾਈ ਜੀ ਹੋਰ ਵੀ ਦੇਖਣੇ ਕੁਛ?
ਹਾਂਜੀ।
ਬਹੁਤ ਬਹੁਤ ਲੈ ਜਾਓ ਉੱਧਰ, ਲਾਲੇ ਕੋਲੇ ਲੈ ਜਾਓ।
ਨਹੀਂ, ਬਸ ਆਹ ਬਹੁਤ ਨੇ। ਉਹ ਹੈਗਾ ਇਹ ਮਤਲਬ ਪਾਉਣ ਨੂੰ
ਲਿਫਾਫੇ ਦੂਜੇ ਪਾਰਸਲ
ਪਾਰਸਲ ਵਾਲਾ ਹੋਵੇ, ਵਧੀਆ ਹੋਵੇ।
ਦੋ ਸੌ ਰੁਪਏ।
ਦੋ ਸੌ
ਉਹ ਤੋਂ ਕਰਦੇ ਗੂਗਲ ਪੇ ਕਰ।
ਨਾ ਹੀ ਦੇ ਦੋ,
ਉਹਦੇ ਕੋਲ ਰੱਖ ਲੈ, ਗੂਗਲ ਪੇ ਕਰ ਦੇ, ਗੂਗਲ।
ਗੂਗਲ ਪੇ ਕਰਦਾ। ਹਾਏ ਰੱਬਾ, ਕੀ ਕਰ ਗਿਆ ਕੋਈ? ਲਾ ਹੀ ਦੋ ਹੁਣ ਉਹਨੂੰ। ਆ ਵੀ ਮਾਰਤੀ ਇੱਧਰ ਵੀ। ਲੋਕਾਂ ਨੇ ਵੀ ਸਰਿਆ ਹੀ ਪਿਆ ਵੀ ਦੇਖ ਤਾਂ ਲਓ ਹੈ ਨਾ ਮਾੜੀ ਮੋਟੀ। ਮਨ ਦੁਖੀ ਹੋ ਗਿਆ।
ਪਤਾ ਨਹੀਂ ਲੋਕਾਂ ਨੂੰ ਕੀ ਉਹ ਆ ਵੀ ਤੁਸੀਂ ਦੇਖ ਤਾਂ ਲਓ, ਹੌਲੀ ਚਲਾ ਲਓ। ਅੱਜ ਤੱਕ ਅਸੀਂ ਕਿਸੇ ਦਾ ਨੁਕਸਾਨ ਨਹੀਂ ਕੀਤਾ ਕੋਈ ਵੀ।
ਸ਼ਹਿਰ 'ਚ ਤਾਂ ਆਵੇ ਨਾ ਗੱਡੀ ਲੈ ਕੇ, ਇਹ ਤਾਂ ਮੋਟਰਸਾਈਕਲ ਤੇ ਆਓ।
ਸਹੀ ਗੱਲ ਆ, ਗਲਤੀ ਹੋ ਗਈ ਹੁਣ। ਚਲ ਹੁਣ ਕੋਈ ਨਾ, ਹੁਣ ਚਲੋ ਹੁਣ ਤਾਂ ਚੱਲਦੀਆਂ ਨੇ, ਤਾਂ ਚੱਲਦੀਆਂ ਗੱਡੀਆਂ, ਚਲੋ ਹੁੰਦਾ ਤਾਂ ਰਹਿੰਦਾ ਹੀ ਹੈ, ਪਰ ਫਿਰ ਵੀ ਲੋਕਾਂ ਨੂੰ ਦੇਖਣਾ ਤਾਂ ਚਾਹੀਦਾ ਨਾ ਮਾੜਾ ਮੋਟਾ ਸਾਈਡ ਤੇ ਆ, ਨਾਲੇ ਕੋਈ ਉਹ ਨਹੀਂਗਾ।
Please fasten your seatbelts.
ਲਾਉਂਦੇ ਆ ਭਾਈ, ਮਨ ਦੁਖੀ ਹੋ ਗਿਆ। ਤੁਸੀਂ ਵੀ ਲਗਾ ਲਓ। ਨੁਕਸਾਨ ਬਾਕੀ ਚਲੋ ਜਿਹੜਾ ਕੰਮ ਹੋਣਾ ਹੁੰਦਾ ਉਹ ਤਾਂ ਹੋ ਕੇ ਹੀ ਰਹਿੰਦਾ, ਜਿੰਨਾ ਮਰਜ਼ੀ ਆਪਾਂ ਕਰ ਲਈਏ, ਪਰ ਲੋਕਾਂ ਦੁਨੀਆ ਨੂੰ ਦੇਖਣਾ ਜ਼ਰੂਰੀ ਚਾਹੀਦਾ ਵੀ ਭਾਈ ਕਿਸੇ ਦਾ ਨੁਕਸਾਨ ਨਾ ਹੋਵੇ। ਚਲ ਦਿਲ ਟੁੱਟ ਗਿਆ। ਬਚਾ ਬਚਾ ਕੇ ਰੱਖਦੇ ਇੰਨੀ ਚੀਜ਼।